ਹਾਦਸਾ ਵਾਪਰਿਆ ਹੈ। ਪੰਜਾਬ ਦੇ ਵਿੱਚ ਦੋ ਰੇਲਾਂ ਦੀ ਆਮੋ ਸਾਹਮਣੇੋਂ ਟੱਕਰ ਹੋਈ ਹੈ। ਜੀ ਹਾਂ, ਦੋ ਰੇਲਾਂ ਦੀ ਟੱਕਰ ਹੋਣ ਦੇ ਨਾਲ ਭਿਆਨਕ ਹਾਦਸਾ ਵਾਪਰਿਆ ਹੈ। ਪੂਰੀਆਂ ਬੋਗੀਆਂ ਜਿਹੜੀਆਂ ਨੇ ਉਹ ਪਲਟੀ ਖਾ ਗਈਆਂ ਨੇ, ਪਟੜੀ ਤੋਂ ਲੱਥ ਗਈਆਂ ਨੇ ਤੇ ਦੋਨੋਂ ਲੋਕੋ ਪਾਇਲਟ ਜਿਹੜੇ ਹੈ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਹੈ। ਇੱਕ ਦੇ ਹੈਡ ਇੰਜਰੀ ਹੋਈ ਹੈ ਤੇ ਇੱਕ ਦੇ ਬੈਕ ਇੰਜਰੀ ਹੋਈ ਹੈ। ਤਸਵੀਰਾਂ ਤੁਸੀਂ ਦੇਖ ਹੀ ਸਕਦੇ ਹੋ ਆ ਕਿੰਨਾ ਜ਼ਿਆਦਾ ਭਿਆਨਕ ਹਾਦਸਾ ਜਿਹੜਾ ਵਾਪਰਿਆ ਆ। ਦੋ ਮਾਲ ਗੱਡੀਆਂ ਦੀ ਆਮੋ ਸਾਹਮਣੇੋਂ ਟੱਕਰ ਹੁੰਦੀ ਹੈ ਔਰ ਟੱਕਰ ਹੋਣ ਤੋਂ ਬਾਅਦ ਫਿਰ ਤੀਜੀ ਪਟੜੀ ਤੇ ਜਾ ਕੇ ਪੈਸੇਂਜਰ ਗੱਡੀ ਦੇ ਨਾਲ ਟਕਰਾਉਂਦੀ ਹੈ। ਔਰ ਤੁਸੀਂ ਦੇਖ ਹੀ ਸਕਦੇ ਹੋ ਕਿ ਕਿਵੇਂ ਇੱਥੇ ਗੱਡੀਆਂ, ਰੇਲ ਗੱਡੀਆਂ ਜਿਹੜੀਆਂ ਨੇ ਉਹ ਇੱਕ ਦੂਜੀ ਬੋਗੀ ਤੇ ਇੰਜਣ ਜਿਹੜੇ ਆ ਉਹ ਚੜੇ ਹੋਏ ਆ ਕਿ ਜਿਵੇਂ ਆਪ ਕ੍ਰੇਨ ਦੇ ਨਾਲ ਦੂਜੇ ਡੱਬਿਆਂ ਦੇ ਉੱਪਰ ਰੱਖੇ ਹੋਣ। ਇੰਨਾ ਕੁ ਜ਼ਿਆਦਾ ਭਿਆਨਕ ਇਹ ਹਾਦਸਾ ਵਾਪਰ ਗਿਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿੰਨੇ ਇਹ ਭਿਆਨਕ ਆ ਜਿਹੜਾ ਖੌਫਨਾਕ ਮੰਜ਼ਰ ਹੈ ਜਿਸ ਸਮੇਂ ਇਹ ਹਾਦਸਾ ਵਾਪਰਿਆ। ਦੋਨੋਂ ਮਾਲ ਗੱਡੀਆਂ ਜਿਹੜੀਆਂ ਸੀਗੀਆਂ ਉਹਨਾਂ ਦੀ ਆਮੋ ਸਾਹਮਣੇੋਂ ਟੱਕਰ ਹੋ ਚੁੱਕੀ ਆ ਔਰ ਟੱਕਰ ਵੀ ਇੰਨੀ ਕੁ ਜ਼ਬਰਦਸਤ ਹੈ ਕਿ ਜਿਹੜੇ ਇੰਜਣ ਨੇ ਉਹ ਦੂਸਰੀ ਰੇਲ ਦੀਆਂ ਬੋਗੀਆਂ ਦੇ ਉੱਤੇ ਚੜ ਚੁੱਕੇ ਨੇ। ਜੀ ਹਾਂ, ਔਰ ਸਾਰੇ ਦੇ ਸਾਰੇ ਡੱਬੇ ਜਿਹੜੇ ਆ ਉਹ ਪਲਟੀਆਂ ਖਾ ਚੁੱਕੇ ਨੇ। ਔਰ ਕਿੰਨਾ ਜ਼ਿਆਦਾ ਨੁਕਸਾਨ ਤੇ ਕਿੰਨੀਆਂ ਕੁ ਭਿਆਨਕ ਇਹ ਤਸਵੀਰਾਂ ਤੁਸੀਂ ਦੇਖ ਹੀ ਸਕਦੇ ਹੋ, ਜਿਸ ਦੇ ਵਿੱਚ ਦੋਨੋਂ ਲੋਕੋ ਪਾਇਲਟ ਜਿਹੜੇ ਆ ਉਹ ਜ਼ਖਮੀ ਹੋ ਚੁੱਕੇ ਆ, ਗੰਭੀਰ ਰੂਪ ਦੇ ਨਾਲ ਜ਼ਖਮੀ ਆ, ਜਿਨ੍ਹਾਂ ਨੂੰ ਪਹਿਲਾਂ ਸਿਵਲ ਹਸਪਤਾਲ ਖੰਨਾ ਦੇ ਵਿੱਚ ਦਾਖਲ ਕਰਵਾਇਆ ਗਿਆ। ਉੱਥੋਂ ਬਾਅਦ ਚੋਂ ਰਜਿੰਦਰਾ ਹਸਪਤਾਲ ਰੈਫਰ ਕਰ ਦਿੱਤਾ ਗਿਆ ਸੀ ਕਿਉਂਕਿ ਉਹਨਾਂ ਦੇ ਸੱਟਾਂ ਜਿਹੜੀਆਂ ਨੇ ਉਹ ਬੜੀਆਂ ਜ਼ਿਆਦਾ ਲੱਗੀਆਂ ਨੇ। ਔਰ ਇਹ ਡੱਬਿਆਂ ਦੀ ਦੂਰਦਸ਼ਾ ਦੇਖ ਸਕਦੇ ਹੋ, ਇੱਕ ਪਟੜੀ ਤੋਂ ਉਤਰ ਕੇ ਦੂਸਰੀ, ਫਿਰ ਦੂਸਰੀ ਤੋਂ ਤੀਸਰੀ ਤੇ, ਤੇ ਸਾਰੇ ਡੱਬੇ ਜਿਹੜੇ ਆ ਉਹ ਕੋਈ ਐ ਨੂੰ ਚੜ ਗਿਆ, ਕੋਈ ਦੂਸਰੀ ਰੇਲ ਦੇ ਉੱਪਰ ਚੜ ਚੁੱਕਿਆ ਤੇ ਇੰਜਣ ਜਿਹੜਾ ਆ ਉਹ ਦੂਸਰੀ ਰੇਲ ਗੱਡੀ ਦੇ ਡੱਬਿਆਂ ਦੇ ਉੱਪਰ ਚੜ ਗਿਆ ਹੋਇਆ ਸੀ। ਤਾਂ ਇਹ ਖੌਫਨਾਕ ਤਸਵੀਰਾਂ ਦੇਖ ਸਕਦੇ ਹੋ ਕਿੰਨਾ ਵੱਡਾ ਭਿਆਨਕ ਹਾਦਸਾ ਵਾਪਰ ਗਿਆ। ਔਰ ਦੂਸਰੀ ਸਾਈਡ ਤੇ ਪੈਸੇਂਜਰ ਗੱਡੀ ਆ ਰਹੀ ਸੀ, ਤਾਂ ਇਹਨਾਂ ਦੋਨਾਂ ਦੀ ਜਦੋਂ ਟੱਕਰ ਹੁੰਦੀ ਹੈ, ਟੱਕਰ ਇੰਨੀ ਕੁ ਜ਼ਿਆਦਾ ਭਿਆਨਕ ਸੀ ਕਿ ਦੋਨਾਂ ਦੀ ਟੱਕਰ ਹੋਣ ਤੋਂ ਬਾਅਦ ਦੇ ਵਿੱਚ ਆ ਜਿਹੜਾ ਮਾਲ ਗੱਡੀ ਦਾ ਇੰਜਣ ਹੈ ਉਹ ਦੂਸਰੀ ਪੈਸੇਂਜਰ ਗੱਡੀ ਦੇ ਉੱਪਰ ਚੜ ਜਾਂਦਾ ਹੈ। ਤਾਂ ਇਸ ਦੇ ਵਿੱਚ ਗਣੀਮਤ ਇਹ ਰਹੀ ਹੈ ਕਿ ਕੋਈ ਵੀ ਜਾਨੀ ਨੁਕਸਾਨ ਜਿਹੜਾ ਆ ਨਾ ਤਾਂ ਪੈਸੇਂਜਰ ਗੱਡੀ ਦੇ ਵਿੱਚ ਯਾਤਰੀਆਂ ਦਾ ਹੋਇਆ ਔਰ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਮਾਲੀ ਨੁਕਸਾਨ ਤੁਸੀਂ ਦੇਖ ਹੀ ਸਕਦੇ ਹੋ। ਇਹ ਹਾਲਾਤਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਭਿਆਨਕ ਇਹ ਹਾਦਸਾ ਵਾਪਰ ਗਿਆ।
ਸਾਰੇ ਡੱਬੇ ਜਿਹੜੇ ਆ ਉਹ ਪਟੜੀ ਤੋਂ ਉਤਰ ਚੁੱਕੇ ਆ ਔਰ ਇੱਕ ਦੂਜੇ ਦੇ ਉੱਪਰ ਡੱਬਾ ਤੁਹਾਨੂੰ ਚੜਿਆ ਹੋਇਆ ਦਿਖਾਈ ਦੇਵੇਗਾ। ਰੇਲ ਗੱਡੀ ਦਾ ਜਿਹੜਾ ਇੰਜਣ ਹੈ ਦੂਸਰੀ ਰੇਲ ਗੱਡੀ ਦੇ ਉੱਪਰ ਚੜ ਜਾਂਦਾ ਹੈ। ਫਿਰ ਤੀਸਰੀ ਜਦੋਂ ਪੈਸੇਂਜਰ ਗੱਡੀ ਆ ਰਹੀ ਸੀ ਤਾਂ ਉਹਦੇ ਨਾਲ ਵੀ ਸਾਹਮਣਿਓਂ ਟੱਕਰ ਹੋ ਜਾਂਦੀ ਹੈ। ਤਾਂ ਕੁੱਲ ਮਿਲਾ ਕੇ ਦੋ ਟ੍ਰੇਨਾਂ ਜਿਹੜੀਆਂ ਆਮੋ ਸਾਹਮਣੇ ਉਹਨਾਂ ਦੀ ਟੱਕਰ ਹੁੰਦੀ ਹੈ ਔਰ ਫਿਰ ਇੱਕ ਰੇਲ ਗੱਡੀ ਦਾ ਜਿਹੜੀ ਮਾਲ ਗੱਡੀ ਸੀ ਉਹਦਾ ਇੰਜਣ ਜਿਹੜਾ ਆ ਉਹ ਤੀਸਰੀ ਪੈਸੇਂਜਰ ਗੱਡੀ ਨਾਲ ਜਾ ਕੇ ਵੱਜਦਾ ਹੈ। ਤਾਂ ਕੁੱਲ ਮਿਲਾ ਕੇ ਤਿੰਨ ਗੱਡੀਆਂ ਜਿਹੜੀਆਂ ਨੇ ਇਸ ਹਾਦਸੇ ਦੇ ਵਿੱਚ ਸ਼ਿਕਾਰ ਹੋਈਆਂ ਨੇ। ਹਾਲਾਂਕਿ ਪਹਿਲਾਂ ਵੀ ਬਹੁਤ ਵੱਡਾ ਹਾਦਸਾ ਪੰਜਾਬ ਦੇ ਵਿੱਚ ਵਾਪਰਿਆ ਸੀਗਾ, ਰੇਲ ਗੱਡੀ ਦੀ ਉਸ ਸਮੇਂ ਵੀ ਆ ਟੱਕਰ ਹੋਈ, ਪਟੜੀ ਤੋਂ ਲੱਥੀ, ਡੱਬੇ ਪਲਟੇ। ਤੇ ਇੱਕ ਵਾਰ ਫਿਰ ਇਹ ਤਸਵੀਰ ਜਿਹੜੀ ਆ ਭਿਆਨਕ ਤਸਵੀਰ, ਰੇਲ ਗੱਡੀਆਂ ਦੇ ਇੰਜਣ ਤੁਸੀਂ ਦੇਖੋ ਕਿ ਕਿਵੇਂ ਉੱਪਰ ਜਿਹੜੀਆਂ ਤਾਰਾਂ ਕਿੰਨੀਆਂ ਉੱਚੀਆਂ ਹੁੰਦੀਆਂ ਨੇ, ਜਿਹੜੀ ਲੇਨ ਲੰਘਦੀ ਹੈ ਬਿਜਲੀ ਵਾਲੀ ਪਟੜੀਆਂ ਦੇ ਉੱਪਰ, ਤਾਂ ਹਾਲਾਂਕਿ ਉਹਨਾਂ ਤੱਕ ਜਾ ਕੇ ਡੱਬੇ ਜਿਹੜੇ ਲੱਗ ਚੁੱਕੇ ਨੇ। ਇੱਥੋਂ ਦੇਖ ਹੀ ਸਕਦੇ ਹੋ ਕਿ ਕਿਵੇਂ ਇੱਕ ਦੂਜੇ ਦੇ ਉੱਪਰ ਡੱਬੇ ਚੜੇ ਹੋਏ ਨੇ। ਇੰਜਣ ਦੇਖੋ ਤੁਸੀਂ ਕਿਵੇਂ ਬੋਗੀਆਂ ਦੇ ਉੱਪਰ ਚੜੇ ਹੋਏ ਨੇ, ਉੱਪਰਲੀਆਂ ਤਾਰਾਂ ਨੂੰ ਟੱਚ ਕੀਤਾ। ਇਹ ਮੂਹਰਿਓਂ ਇੰਜਣ ਦੀ ਦੂਰਦਸ਼ਾ ਦੇਖੋ ਤੁਸੀਂ ਕਿੰਨੀ ਮਾੜੀ ਜਿਹੜੀ ਆ ਉਹ ਬਣੀ ਹੋਈ ਹੈ, ਕੱਚ ਵਗੈਰਾ ਟੁੱਟਿਆ ਹੋਇਆ, ਮੂਹਰਿਓਂ ਇੰਜਣ ਜਿਹੜਾ ਆ ਉਹ ਪੂਰਾ ਤਹਿਸ ਨਹਿਸ ਹੋ ਚੁੱਕਿਆ, ਪੂਰੀ ਦੀ ਪੂਰੀ ਰੇਲ ਗੱਡੀ ਜਿਹੜੀ ਆ ਪਟੜੀ ਦੇ ਉੱਪਰ ਪਲਟ ਚੁੱਕੀ ਹੈ। ਆ ਬੋਗੀਆਂ ਜਿਹੜੀਆਂ ਨੇ ਉਹ ਸਾਰੀਆਂ ਲੱਥ ਚੁੱਕੀਆਂ ਨੇ, ਇੱਕ ਦੇ ਉੱਪਰ ਆ ਇੱਕ ਬੋਗੀ ਚੜੀ ਹੋਈ ਹੈ। ਤਾਂ ਇਹ ਦੇਖੋ, ਇਹ ਇੱਕ ਪਟੜੀ ਤੋਂ ਹੁੰਦਾ ਹੋਇਆ ਇੰਜਣ ਜਿਹੜਾ ਦੂਸਰੀ ਪਟੜੀ ਦੇ ਬੋਗੀ ਦੇ ਉੱਪਰ ਜਾ ਕੇ ਚੜ ਚੁੱਕਿਆ ਹੈ। ਤਾਂ ਇੱਥੋਂ ਪਤਾ ਲੱਗ ਸਕਦਾ ਹੈ ਕਿ ਕਿੰਨਾ ਇਹ ਭਿਆਨਕ ਹਾਦਸਾ ਵਾਪਰਿਆ। ਤਾਂ ਇਹ ਡੱਬੇ ਜਿਹੜੇ ਆ ਉਹ ਸਾਰੇ ਵੱਖ ਹੋਏ ਆ, ਕਿਸੇ ਦੇ ਟਾਇਰ ਜਿਹੜੇ ਉਹ ਕਿਤੇ ਪਏ ਆ, ਕਿਸੇ ਦਾ ਡੱਬਾ ਕਿਤੇ ਪਿਆ। ਇਹ ਮਾਲ ਗੱਡੀ ਜਿਹੜੀ ਹੈ ਉਹ ਫੁੱਲੀ ਲੋਡਡ ਸੀਗੀ, ਤਾਂ ਉਹ ਸਾਰੇ ਦਾ ਸਾਰਾ ਆ ਜਿਹੜਾ ਮਾਲ ਸੀ ਇਸ ਗੱਡੀ ਦੇ ਵਿੱਚ ਉਹ ਵੀ ਆ ਖਿੱਲਰ ਚੁੱਕਿਆ ਹੈ ਰੇਲ ਦੀਆਂ ਪਟੜੀਆਂ ਦੇ ਉੱਪਰ। ਤਾਂ ਇਹ ਤਸਵੀਰਾਂ ਨੇ ਬੜੀਆਂ ਹੀ ਭਿਆਨਕ ਤਸਵੀਰਾਂ ਨੇ। ਤੜਕਸਾਰ ਚਾਰ ਵਜੇ ਦੇ ਕਰੀਬ ਦੱਸਿਆ ਜਾਂਦਾ ਹੈ ਕਿ ਇਹ ਹਾਦਸਾ ਵਾਪਰਿਆ। ਤਾਂ ਨਿਊ ਸਰਹੰਦ ਸਟੇਸ਼ਨ ਦੇ ਕੋਲ ਇਹ ਵੱਡਾ ਹਾਦਸਾ ਵਾਪਰਿਆ। ਪੰਜਾਬ ਦੇ ਵਿੱਚ ਇੱਕ ਵਾਰ ਫਿਰ ਆ ਰੇਲਵੇ ਦੇ ਵਿੱਚ ਇਹ ਵੱਡਾ ਹਾਦਸਾ ਦੇਖਣ ਨੂੰ ਮਿਲਿਆ। ਪਟੜੀਆਂ ਦੇ ਉੱਪਰ ਦੋ ਰੇਲਾਂ ਦੀ ਆਪਸੀ ਟੱਕਰ ਹੁੰਦੀ ਹੈ, ਦੋ ਰੇਲਾਂ ਦੀ ਆਪਸੀ ਟੱਕਰ ਦੇ ਨਾਲ ਤੀਸਰੀ ਜਿਹੜੀ ਪੈਸੇਂਜਰ ਗੱਡੀ ਹੁੰਦੀ ਹੈ ਉਹਦੇ ਵਿੱਚ ਵੀ ਇੱਕ ਇੰਜਣ ਜਿਹੜਾ ਆ ਉਹ ਟੱਕਰ ਮਾਰਦਾ ਹੈ, ਤਾਂ ਉਹ ਇੰਜਣ ਇੱਕ ਦੂਜੇ ਦੇ ਉੱਪਰ ਚੜਿਆ ਹੋਇਆ ਤੁਹਾਨੂੰ ਦਿਖਾਈ ਦੇਵੇਗਾ। ਇੰਨਾ ਕੁ ਜ਼ਿਆਦਾ ਭਿਆਨਕ ਐਕਸੀਡੈਂਟ ਹੋਇਆ ਕਿ ਤਿੰਨ ਤਿੰਨ ਪਟੜੀਆਂ ਦੇ ਉੱਪਰ ਇਹ ਐਕਸੀਡੈਂਟ ਹੋ ਚੁੱਕਿਆ ਹੈ। ਪਹਿਲਾਂ ਇੱਕ ਪਟੜੀ ਤੇ ਆਮੋ ਸਾਹਮਣੇ ਟੱਕਰ ਹੁੰਦੀ ਹੈ, ਇੱਕ ਇੰਜਣ ਦੂਸਰੀ ਪਟੜੀ ਤੇ ਪਲਟੀਆਂ ਖਾ ਕੇ ਚਲਾ ਜਾਂਦਾ ਹੈ, ਤਾਂ ਇੱਕ ਇੰਜਣ ਜਿਹੜਾ ਆ ਜਿਹੜੀ ਤੀਸਰੀ ਪਟੜੀ ਤੇ ਪੈਸੇਂਜਰ ਟ੍ਰੇਨ ਆ ਰਹੀ ਸੀ ਉਹਦੇ ਵਿੱਚ ਜਾ ਕੇ ਵੱਜਦਾ ਹੈ, ਤਾਂ ਉਹਦੀਆਂ ਬੋਗੀਆਂ ਦੇ ਉੱਪਰ ਚੜ ਜਾਂਦਾ ਹੈ। ਹਾਲਾਂਕਿ ਗਨੀਮਤ ਇਸ ਦੇ ਵਿੱਚ ਸਭ ਤੋਂ ਵੱਡੀ ਇਹ ਰਹੀ ਹੈ ਕਿ ਕੋਈ ਵੀ ਅਜੇ ਤੱਕ ਜਾਨੀ ਨੁਕਸਾਨ ਜਿਹੜਾ ਆ ਉਹ ਨਹੀਂ ਸਾਹਮਣੇ ਆਇਆ। ਦੋ ਲੋਕੋ ਪਾਇਲਟ ਸੀ ਜਿਹੜੇ ਮਾਲ ਗੱਡੀ ਦੇ ਸੀ, ਕਿਉਂਕਿ ਉਹਨਾਂ ਦੀ ਆਮੋ ਸਾਹਮਣੇ ਉਹ ਟੱਕਰ ਹੋਈ ਔਰ ਟੱਕਰ ਇੰਨੀ ਜ਼ਬਰਦਸਤ ਸੀ ਕਿ ਇੱਕ ਦੂਜਿਆਂ ਦੇ ਇੰਜਣ ਜਿਹੜੇ ਆ ਉਹਨਾਂ ਦੇ ਸ਼ੀਸ਼ੇ ਤੱਕ ਤੋੜ ਦਿੱਤੇ ਤੇ ਮੂਹਰਿਓਂ ਚਿੱਬ ਪਾ ਦਿੱਤੇ ਹੈ। ਹਾਲਾਂਕਿ ਰੇਲ ਗੱਡੀ ਤੁਸੀਂ ਜਾਣਦੇ ਹੋ ਕਿ ਕਿੰਨੀ ਹੈਵੀ ਹੁੰਦੀ ਹੈ, ਕਿਉਂਕਿ ਸਾਰੀ ਤਾਂ ਲੋਹੇ ਦੀ ਹੈ, ਫਿਰ ਵੀ ਇਸ ਦੇ ਬਾਵਜੂਦ ਦੋਨੋਂ ਜਿਹੜੇ ਇੰਜਣ ਹੈ ਉਹ ਮੂਹਰਿਓਂ ਚਕਨਾਚੂਰ ਹੋ ਚੁੱਕੇ ਹੈ ਤੇ ਦੋਨੋਂ ਲੋਕੋ ਪਾਇਲਟ ਜਿਹੜੇ ਹੈ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੈ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਇੱਕ ਦੇ ਹੈਡ ਇੰਜਰੀ ਹੈ, ਇੱਕ ਦੇ ਬੈਕ ਇੰਜਰੀ ਹੈ। ਦੋਨੋਂ ਸਹਾਰਨਪੁਰ ਯੂਪੀ ਦੇ ਰਹਿਣ ਵਾਲੇ ਹੈ। ਸਿਵਲ ਹਸਪਤਾਲ ਖੰਨਾ ਤੋਂ ਉਹਨਾਂ ਨੂੰ ਜਿਹੜਾ ਆ ਰੈਫਰ ਕਰ ਦਿੱਤਾ ਗਿਆ ਕਿਉਂਕਿ ਉਹਨਾਂ ਦੀ ਹਾਲਤ ਜਿਹੜੀ ਹੈ ਉਹ ਜ਼ਿਆਦਾ ਗੰਭੀਰ।
ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਸਵੇਰੇ ਅਬਾਊਟ ਪੌਣੇ ਕੁ ਚਾਰ ਵਜੇ ਕਿ ਇਸ ਤਰ੍ਹਾਂ ਇੱਥੇ ਐਕਸੀਡੈਂਟ ਹੋਇਆ, ਤਾਂ ਅਸੀਂ ਇੱਥੇ ਪੁੱਜੇ ਹਾਂ ਤੇ ਇੱਥੇ ਦੋ ਮਾਲ ਗੱਡੀਆਂ ਖੜੀਆਂ ਸੀ ਤੇ ਇੱਕ ਪੈਸੇਂਜਰ ਹੈਗੀ, ਤੇ ਸਿਰਫ ਰੇਲ ਜਿਹੜੇ ਰੇਲ ਗੱਡੀ ਲੋਡ ਹੈ ਉਹਦੇ ਦੋ ਜਿਹੜੇ ਡਰਾਈਵਰ ਹੈ ਉਹ ਇੰਜਰਡ ਹੋਏ ਆ, ਜਿਨ੍ਹਾਂ ਨੂੰ ਐਂਬੂਲੈਂਸ ਨੇ ਇੱਕ ਸੌ ਅੱਠ ਨੇ ਭੇਜ ਦਿੱਤਾ ਸਿਵਲ ਹਸਪੀਟਲ ਫਤਿਹਗੜ੍ਹ ਸਾਹਿਬ, ਤੇ ਬਾਕੀ ਹਜੇ ਜੋ ਬਚਾਅ ਕਾਰਜ ਮੌਕੇ ਤੇ ਉਹ ਚੱਲ ਰਹੇ, ਤੇ ਹੋਰ ਕੋਈ ਇਹੋ ਜਿਹੀ ਜਾਨੀ ਮਾਲੀ ਨੁਕਸਾਨ ਜਾਨੀ ਮਾਲ ਨੁਕਸਾਨ ਨਹੀਂ ਹੋਇਆ।
ਇਹ ਕਿੱਧਰੋਂ ਆ ਰਹੀਆਂ ਸੀ? ਕਿੱਧਰੋਂ ਆ ਰਹੀ ਸੀ ਗੱਡੀਆਂ?
ਇਹ ਟ੍ਰੇਨਾਂ ਉਧਰੋਂ ਆ ਰਹੀਆਂ ਸੀ ਅੰਬਾਲਾ ਸਾਈਡ ਤੋਂ। ਤੇ ਬਾਕੀ ਬਾਕੀ ਇਹ ਪਾਰਟ ਆਫ ਇਨਵੈਸਟੀਗੇਸ਼ਨ, ਇਹ ਹਜੇ ਹੌਲੀ ਹੌਲੀ ਕਲੀਅਰ ਹੋਊਗਾ।
ਤੇ ਕਿੰਨੀਆਂ ਟੋਟਲ ਗੱਡੀਆਂ ਟਕਰਾਈਆਂ? ਜ਼ਖਮੀਆਂ ਦੇ ਨਾਮ ਕੀ ਨੇ, ਪਤਾ ਲੱਗਾ ਕੁਛ?
ਤੇ ਉਹ ਦੋਵੇਂ ਲੋਕੋ ਪਾਇਲਟ ਹੈ।
ਅ, ਸਾਡੇ ਕੋਲੋਂ ਟ੍ਰੇਨ ਐਕਸੀਡੈਂਟ ਵਿੱਚ ਦੋ ਲੋਕੋ ਪਾਇਲ ਲੋਕੋ ਪਾਇਲਟ ਆਏ ਸੀਗੇ, ਜਿਹਦੇ ਵਿੱਚ ਹਿਮਾਂਸ਼ੂ ਕੁਮਾਰ ਤੇ ਵਿਕਾਸ ਕੁਮਾਰ ਸੀਗੇ ਜਿਨ੍ਹਾਂ ਦਾ ਨਾਮ। ਉਹਨਾਂ ਦੋਨਾਂ ਨੂੰ ਰਜਿੰਦਰਾ ਰੈਫਰ ਕਰ ਦਿੱਤਾ ਹੈ, ਕਿਉਂਕਿ ਉਹਨਾਂ ਦੇ ਸੱਟਾਂ ਹੈਡ ਇੰਜਰੀ ਸੀਗੀ ਇੱਕ ਦੇ ਤੇ ਇੱਕ ਦੇ ਬੈਕ ਇੰਜਰੀ ਸੀ, ਤਾਂ ਕਰਕੇ ਉਹਨਾਂ ਨੂੰ ਰੈਫਰ ਕਰ ਦਿੱਤਾ।
ਹੈਡ ਇੰਜਰੀ ਕਿਹਦੇ ਸੀਗੀ?
ਵਿਕਾਸ ਕੁਮਾਰ ਦੇ ਸੀ ਜੀ ਹੈਡ ਇੰਜਰੀ।
ਔਰ ਦੂਜੇ ਦੇ?
ਦੂਜੇ ਦੇ ਬੈਕ ਇੰਜਰੀ ਸੀਗੀ, ਉਹ ਚੱਲ ਨਹੀਂ ਪਾ ਰਿਹਾ ਸੀ, ਤਾਂ ਕਰਕੇ ਉਹਨਾਂ ਨੂੰ ਰੈਫਰ ਕੀਤਾ ਹੈ।
ਓਕੇ, ਅਤੇ ਮੈਮ ਕਿੱਥੇ ਦੇ ਰਹਿਣ ਵਾਲੇ ਦੋਵੇਂ?
ਦੋਨੋਂ ਸਹਾਰਨਪੁਰ ਯੂਪੀ ਦੇ ਰਹਿਣ ਵਾਲੇ ਆ।